ਸਤਿ ਸ਼੍ਰੀ ਅਕਾਲ ਦੋਸਤੋ, ਦੋ ਬਹੁਤ ਹੀ ਵੱਡੀਆਂ ਵੱਡੀਆਂ ਖਬਰਾਂ, ਜਿਵੇਂ ਕਿ ਪੰਜਾਬ ਦੇ ਮਸ਼ਹੂਰ ਗਾਇਕ Rajvir jawandha ਅਤੇ ਦੂਜੇ ਪਾਸੇ ਭਾਈ ਬਲਵੰਤ ਸਿੰਘ rajoana, ਜਿਨ੍ਹਾਂ ਦੀ ਫਾਂਸੀ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਦੋਸਤੋ, ਮੈਂ ਇਸ ਵੀਡੀਓ ਦੇ ਵਿੱਚ ਅਜਿਹੇ ਖੁਲਾਸੇ ਕਰਨ ਜਾ ਰਿਹਾ ਹਾਂ ਕਿ Rajvir jawandha ਦੀ ਮੌਤ ਦੇ ਪਿੱਛੇ ਆਪਣਿਆਂ ਦਾ ਹੱਥ ਬਹੁਤ ਵੱਡਾ ਹੱਥ ਹੈ ਤੇ ਦੂਜੇ ਪਾਸੇ ਭਾਈ ਬਲਵੰਤ ਸਿੰਘ rajoana ਦੀ ਫਾਂਸੀ ਉੱਤੇ ਉਹ ਕਿਹੜੇ ਖਾਸ ਵਿਅਕਤੀ ਨੇ ਰੋਕ ਲਗਵਾ ਦਿੱਤੀ ਅਤੇ ਕਿਹੜੇ ਉਹ ਲੋਕ ਜਿਨ੍ਹਾਂ ਨੇ Rajvir jawandha ਨੂੰ ਮੌਤ ਦੇ ਮੂੰਹ ਦੇ ਵਿੱਚ ਪਹੁੰਚਾ ਦਿੱਤਾ। ਪਰ ਪਹਿਲਾਂ ਵੱਡੀ ਖਬਰ ਦੇ ਨਾਲ ਅਸੀਂ ਸ਼ੁਰੂਆਤ ਕਰਦੇ ਹਾਂ ਕਿ ਭਾਈ ਬਲਵੰਤ ਸਿੰਘ rajoana ਦੀ। rajoana ਨੇ ਸੰਨ 1995 ਦੇ ਵਿੱਚ ਪੰਜਾਬ ਦੇ ਇੱਕ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਪਰ ਉਸ ਦੇ ਨਾਲ ਨਾਲ ਕਹਿੰਦੇ ਹਨ ਕਿ ਜਗਤਾਰ ਸਿੰਘ ਹਵਾਰਾ ਨੂੰ ਫਾਂਸੀ ਦੀ ਸਜ਼ਾ ਦੋਨਾਂ ਨੂੰ ਸੁਣਾਈ ਗਈ, ਪਰ ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਸਨ, ਉਹਨਾਂ ਨੇ supreme court ਦੇ ਵਿੱਚ ਪਟੀਸ਼ਨ ਪਾ ਦਿੱਤੀ ਸੀ ਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਹਮੇਸ਼ਾ ਲਈ ਬਦਲਿਆ ਜਾਵੇ। ਪਰ ਦੋਸਤੋ, rajoana ਨੇ ਇਹ ਗੱਲ ਸਾਫ਼-ਸਾਫ਼ ਕਹਿ ਦਿੱਤੀ ਸੀ ਕਿ ਮੈਨੂੰ ਬਸ ਫਾਂਸੀ ਦੇ ਦਿਓ, ਮੈਨੂੰ ਉਮਰ ਕੈਦ ਨਹੀਂ ਚਾਹੀਦੀ, ਮੈਨੂੰ ਆਪਣੀ ਫਾਂਸੀ ਦੀ ਸਜ਼ਾ ਮਨਜ਼ੂਰ ਹੈ। ਪਰ ਦੋਸਤੋ, ਵੱਡਾ ਸਵਾਲ ਇਹ ਹੈ ਕਿ ਅਜਿਹਾ ਕਿਹੜਾ ਉਹ ਖਾਸ ਵਿਅਕਤੀ ਉਹਨਾਂ ਦੇ ਵਿੱਚ ਆ ਗਿਆ ਜਿਨ੍ਹਾਂ ਨੇ rajoana ਦੀ ਫਾਂਸੀ ਦੀ ਸਜ਼ਾ ਉੱਤੇ ਰੋਕ ਲਗਵਾ ਦਿੱਤੀ, ਜਿਸ ਦੇ ਕਾਰਨ ਹੁਣ 2025 ਤੱਕ rajoana ਨੂੰ ਫਾਂਸੀ ਨਹੀਂ ਦਿੱਤੀ ਗਈ। ਦੋਸਤੋ, ਉਸ ਵਿਅਕਤੀ ਦਾ ਨਾਮ ਜਾਖੜ ਹੈ ਤੇ ਉਹ ਜੇਲ੍ਹ ਦੇ ਵਿੱਚ ਆਪਣੀ ਸਜ਼ਾ ਕੱਟ ਰਿਹਾ ਸੀ, ਕਿਉਂਕਿ ਉਸਨੇ ਵੀ ਕੋਈ ਵੱਡਾ ਅਜਿਹਾ ਕਾਂਡ ਕੀਤਾ ਸੀ ਜਿਸ ਕਰਕੇ supreme court ਦੇ ਵੱਲੋਂ ਉਸ ਜਾਖੜ ਨਾਮ ਦੇ ਜੇਲਰ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀ। 1982 ਦੇ ਵਿੱਚ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਜਿਸ ਤੋਂ ਬਾਅਦ ਉਸਨੇ ਇਹ ਪਟੀਸ਼ਨ ਪਾ ਦਿੱਤੀ ਕਿ ਮੇਰੀ ਫਾਂਸੀ ਨੂੰ ਉਮਰ ਕੈਦ ਦੇ ਵਿੱਚ ਬਦਲਿਆ ਜਾਵੇ ਤੇ supreme court ਦੇ ਵੱਲੋਂ ਉਸ ਜੇਲਰ ਦੀ ਫਾਂਸੀ ਨੂੰ ਹਮੇਸ਼ਾ ਲਈ ਉਮਰ ਕੈਦ ਦੇ ਵਿੱਚ ਬਦਲਿਆ ਗਿਆ। ਉਹਨਾਂ ਗੱਲਾਂ ਦੇ ਆਧਾਰ ਤੇ ਇੱਕ ਜੇਲਰ ਨੇ ਭਾਈ ਬਲਵੰਤ ਸਿੰਘ rajoana ਦੀ ਫਾਂਸੀ ਉਸ ਸਮੇਂ ਰੁਕਵਾ ਦਿੱਤੀ ਸੀ, ਜਿਸ ਕਰਕੇ ਉਹ ਹੁਣ ਤੱਕ ਉਮਰ ਕੈਦ ਦੀ ਸਜ਼ਾ ਭੁਗਤ ਰਹੇ ਹਨ। ਪਰ ਉਸ ਤੋਂ ਬਾਅਦ Rajoana ਦੇ ਰਿਹਾ ਹੋਣ ਦੀਆਂ ਵੱਡੀਆਂ ਝੂਠੀਆਂ ਅਫਵਾਹਾਂ ਲੋਕਾਂ ਦੇ ਵਿੱਚ ਮੀਡੀਆ ਦੇ ਰਾਹੀਂ ਲਗਾਤਾਰ ਹੁਣ ਤੱਕ ਫੈਲਦੀਆਂ ਰਹੀਆਂ, ਪਰ ਹਾਲੇ ਤੱਕ ਅਜਿਹਾ ਕੁਝ ਵੀ ਨਹੀਂ। ਦੋਸਤੋ, ਅੱਜ ਦੁਪਹਿਰ ਤੋਂ ਬਾਅਦ ਇਹ ਕਲੀਅਰ ਹੋ ਜਾਵੇਗਾ ਕਿ supreme court ਦੇ ਵੱਲੋਂ ਤੇ ਕੇਂਦਰ ਸਰਕਾਰ ਦੇ ਵੱਲੋਂ ਕੀ Rajoana ਨੂੰ ਫਾਂਸੀ ਦਿੱਤੀ ਜਾਂਦੀ ਹੈ ਜਾਂ ਫਿਰ ਨਹੀਂ। ਬਹੁਤ ਹੀ ਜਲਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਦੂਜੀ ਵੱਡੀ ਖਬਰ, Rajvir jawandha ਨੂੰ ਆਪਣਿਆਂ ਨੇ ਕਿਵੇਂ ਮਾਰਿਆ, ਆਪਣਿਆਂ ਦਾ ਕੀ ਹੱਥ ਸੀ? ਦੋਸਤੋ, ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਆਂਢ ਗੁਆਂਢ ਹੈ ਉਹ ਲਗਾਤਾਰ Rajvir jawandha ਦੀ ਰੇਕੀ ਕਰਦਾ ਸੀ, ਜਿਸ ਦੇ ਕਾਰਨ ਉਸ ਨੂੰ Rajvir jawandha ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਜਿਹੜੇ ਹੁਣ ਕਾਤਲ ਹਨ ਉਹਨਾਂ ਨੂੰ ਫਰਾਰ ਦੱਸਿਆ ਜਾ ਰਿਹਾ ਹੈ। ਇੱਕ ਕਾਤਲ ਕੈਨੇਡਾ ਦੇ ਵਿੱਚ ਫਰਾਰ ਹੋ ਚੁੱਕਿਆ ਹੈ, ਇਹ ਵੱਡੀ ਖਬਰ ਸਾਹਮਣੇ ਆਈ ਹੈ ਤੇ ਤਿੰਨ ਕਾਤਲਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਫੜਿਆ ਵੀ ਜਾ ਚੁੱਕਿਆ ਹੈ। ਹੋਰ ਵੱਡੇ ਖੁਲਾਸੇ ਹੋ ਸਕਦੇ ਹਨ, ਪਰ ਭਾਵੇਂ ਕੁਝ ਵੀ ਹੋ ਜਾਵੇ, ਉਸ ਮਾਂ ਦਾ ਪੁੱਤ ਇਸ ਦੁਨੀਆ ਦੇ ਵਿੱਚ ਹੁਣ ਕਦੇ ਵੀ ਵਾਪਸ ਨਹੀਂ ਆ ਸਕਦਾ। ਇਸ ਲਈ ਅਸੀਂ ਉਸਦੇ ਪਰਿਵਾਰ ਦੇ ਲਈ ਜ਼ਰੂਰ ਸੁੱਖ ਦੀ ਅਰਦਾਸ ਕਰਦੇ ਹਾਂ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।